ਅਦਬ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਜਸਵੰਤ ਸਿੰਘ ਜੀ ਹੋਠੀ, ਦਿਨੇ ਅੱਜ ਦਾਸ ਨੂੰ ਉਹਨਾਂ ਨੇ ਬਚਨ ਕੀਤਾ। ਆਨੰਦ ਕਾਰਜਾਂ ਦੀ ਜਿਹੜੀ ਸਮੁੱਚੀ ਕਥਾ ਹੋਈ ਸੀ ਪਿਛਲੇ ਦਿਨਾਂ 'ਚ, ਸੰਗਤ ਦਾ ਪਿਆਰ ਮਿਲਿਆ। ਇਹ ਵੀ ਵਿਚਾਰ ਬਣੀ ਵੀ ਕਰੀਬ ਕਰੀਬ ਹਰ ਵਾਰੀ ਆਨੰਦ ਕਾਰਜ ਦੇ ਵੇਲੇ ਬੱਚੇ ਵੀ ਬਹੁਤ ਕਨਫਿਊਜ਼ ਹੁੰਦੇ ਨੇ, ਮਾਪਿਆਂ ਨੂੰ ਵੀ ਪਤਾ ਨਹੀਂ ਲੱਗਦਾ। ਬਹੁਤ ਵਾਰੀ ਜਿਹੜਾ ਕੰਮ ਪਿਆਰ ਨਾਲ ਹੋਣਾ ਚਾਹੀਦਾ ਉਹ ਤਕਰਾਰ ਵਰਗਾ ਹੋ ਜਾਂਦਾ ਹੈ, ਕਿਉਂਕਿ ਪ੍ਰਬੰਧਕ ਵੀਰ ਹੈ ਜਿਹੜੇ ਉਹ ਮਰਿਆਦਾ ਦੀ ਰੇਖਾ ਨੂੰ ਟੱਪਣਾ ਨਹੀਂ ਚਾਹੁੰਦੇ, ਪਰ ਘਰ ਪਰਿਵਾਰ ਵਾਲਿਆਂ ਨੂੰ ਇਉਂ ਲੱਗਣ ਲੱਗ ਪੈਂਦਾ ਵੀ ਸ਼ਾਇਦ ਸਾਡੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ। ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਵੀ ਪਰਿਵਾਰ ਪ੍ਰਪੇਅਰ ਹੋ ਜਾਏ, ਤਿਆਰ ਹੋ ਜਾਏ, ਸਮਝ ਲੱਗ ਜਾਏ ਉਹਨੂੰ, ਕਿੰਨਾ ਚੰਗਾ ਹੋਵੇ। ਜਿਹੜੀ ਇੰਨੇ ਦਿਨਾਂ ਦੀ ਕਥਾ ਹੈ ਉਹਨੂੰ ਆਪਾਂ ਸੰਖੇਪ ਰੂਪ ਦੇ ਵਿੱਚ ਇੱਕ ਵਾਰੀ ਫਿਰ ਆਪਣੇ ਚੇਤੇ ਵਿੱਚ ਰੱਖੀਏ ਤੇ ਕੋਈ ਐਸੀ ਵੀਡੀਓ ਵੀ ਬਣ ਜਾਏ ਜਿਹੜੀ ਸੰਗਤ ਨਾਲ ਸਾਂਝੀ ਕਰਨੀ ਸੌਖੀ ਹੋ ਜਾਏ, ਘਰਦਿਆਂ ਨੂੰ ਵੀ ਸਮਝਣਾ ਸੌਖਾ ਹੋ ਜਾਏ, ਬੱਚਿਆਂ ਨੂੰ ਵੀ ਸਮਝਣਾ ਸੌਖਾ ਹੋ ਜਾਏ। ਗੁਰਮਤਿ ਵਿੱਚ ਨਰ ਅਤੇ ਮਾਦਾ ਦੇ ਮਿਲਾਪ ਨੂੰ, ਇਸ ਵਿਆਹ ਕਾਰਜ ਨੂੰ ਆਨੰਦ ਕਾਰਜ ਦਾ ਨਾਂ ਦਿੱਤਾ ਜਾਂਦਾ ਹੈ। ਇਸ ਮਿਲਾਪ ਲਈ ਗੁਰੂ ਜੀ ਨੇ ਇਹੋ ਜਿਹੀ ਮਰਿਆਦਾ ਬਣਾਈ ਹੈ ਜਿਹੜੀ ਇਹ ਇੱਕ ਦਿਨ ਵਾਸਤੇ ਨਹੀਂ ਬਲਕਿ ਸਮੁੱਚੀ ਜ਼ਿੰਦਗੀ 'ਚ ਕੰਮ ਆਉਣ ਵਾਲੀ ਹੈ। ਸਾਰਾ ਜੀਵਨ ਇਹ ਸਿੱਖਿਆ ਚਾਰ ਲਾਵਾਂ ਦੀ ਅਤੇ ਆਨੰਦ ਕਾਰਜ ਦੀ ਮੈਨੂੰ ਰਿਸ਼ਤੇ ਨਿਭਾਉਣ ਵਿੱਚ ਸਹਾਈ ਹੋਵੇਗੀ ਅਤੇ ਇੱਕ ਚੰਗਾ ਸਚਿਆਰ ਇਨਸਾਨ ਬਣਨ ਵਿੱਚ ਮਦਦ ਕਰੇਗੀ। ਸ਼ਾਦੀ ਦਾ ਅਰਥ ਵੀ ਖੁਸ਼ੀ ਹੁੰਦਾ ਹੈ, ਪਰ ਗੁਰੂ ਜੀ ਨੇ ਇਹਨੂੰ ਸ਼ਾਦੀ ਨਹੀਂ ਕਿਹਾ, ਇਹਨੂੰ ਆਨੰਦ ਕਾਰਜ ਦਾ ਨਾਂ ਦਿੱਤਾ ਹੈ। ਆਪਾਂ ਗੁਰਮਤਿ ਵਿੱਚ ਇਹਨੂੰ ਆਨੰਦ ਕਾਰਜ ਦਾ ਨਾਂ ਕਹਿੰਦੇ ਹਾਂ। ਬਹੁਤ ਹੀ ਜ਼ਿਆਦਾ ਸੁਖਮਈ ਤੇ ਆਨੰਦਮਈ ਕਾਰਜ।
ਜਦੋਂ ਲੜਕਾ ਤੇ ਲੜਕੀ ਜਵਾਨ ਹੋ ਜਾਣ, ਦੋਨੇ ਪਰਿਵਾਰ ਆਪਸ ਵਿੱਚ ਹੀ ਇੱਕ ਦੂਜੇ ਦੀ ਵਿਚਾਰ ਕਰਕੇ, ਸਮਝਾ ਕੇ, ਸਮਝ ਕੇ ਤੇ ਰਿਸ਼ਤਾ ਗੰਢ ਲੈਣਾ ਚਾਹੀਦਾ ਹੈ। ਸਤ ਸੰਤੋਖ ਕਰ ਭਾਉ ਕੁੜਮ ਕੁੜਮਾਈ ਆਇਆ ਬਲਰਾਮ ਜੀਓ। ਲੋਭ ਲਾਲਚ ਦੇ ਉੱਤੇ ਇਸ ਗੱਲ ਦੀ ਨੀਂਹ ਨਾ ਰੱਖੀਏ ਰਿਸ਼ਤੇ ਦੀ, ਬਲਕਿ ਸਤ ਸੰਤੋਖ ਦੇ ਉੱਤੇ ਇਸ ਰਿਸ਼ਤੇ ਦੀ ਨੀਂਹ ਰੱਖੀਏ। ਰਿਸ਼ਤਾ ਹੋ ਗਿਆ। ਆਨੰਦ ਕਾਰਜ ਦਾ ਦਿਨ ਨਿਸ਼ਚਿਤ ਕਰਨਾ, ਉਹ ਦੋਨਾਂ ਪਰਿਵਾਰਾਂ ਨੂੰ ਜਾਂ ਆਪਣੇ ਸਮਾਜ ਦੀਆਂ ਮਜਬੂਰੀਆਂ ਨੂੰ ਮੱਦੇਨਜ਼ਰ ਰੱਖਦਿਆਂ ਉਹ ਦਿਨ ਨਿਸ਼ਚਿਤ ਕਰ ਲੈਣਾ ਚਾਹੀਦਾ। ਕਿਸੇ ਬ੍ਰਾਹਮਣ ਨੂੰ, ਕਿਸੇ ਦੇਹਧਾਰੀ ਨੂੰ, ਕਿਸੇ ਪਖੰਡੀ ਨੂੰ ਪੁੱਛਣ ਦੀ ਲੋੜ ਨਹੀਂ ਹੈ, ਕਿਉਂਕਿ ਮੈਂ ਜੇ ਵਿਸ਼ਵਾਸ ਕਰਨਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਫਿਰ ਮੈਨੂੰ ਹੋਰ ਦੀ ਲੋੜ ਨਹੀਂ ਹੈ। ਸਾਹਾ ਗਣੇ ਨਾ ਕਰੇ ਵਿਚਾਰ, ਸਾਹੇ ਉੱਪਰ ਏਕ ਓੰਕਾਰ। ਦਿਨ ਨਿਸ਼ਚਿਤ ਹੋ ਗਿਆ। ਉਸ ਦਿਨ ਲੜਕੇ ਵਾਲੇ ਬਰਾਤ ਲੈ ਕੇ ਆਉਂਦੇ ਨੇ। ਲੜਕੇ ਵਾਲਿਆਂ ਦੇ ਘਰ ਵੀ ਜਿਹੜੀਆਂ ਰਸਮਾਂ ਰੀਤਾਂ ਰਿਵਾਜਾਂ ਨਿਭਾਏ ਜਾਣੇ ਨੇ, ਉਹ ਕੋਸ਼ਿਸ਼ ਕਰੀਏ ਵੀ ਉਹਦੇ ਵਿੱਚ ਗੁਰਮਤ ਦੀ ਰੰਗਤ ਹੋਵੇ। ਲੜਕੀ ਵਾਲਿਆਂ ਦੇ ਘਰ ਵੀ ਜਿਹੜੇ ਵਿਆਹ ਦੀ ਪਹਿਲਾਂ ਤਿਆਰੀ ਹੈ, ਉਹਦੇ ਵਿੱਚੋਂ ਵੀ ਸਾਨੂੰ ਗੁਰੂ ਦੀਆਂ ਪਵਿੱਤਰ ਅਸੀਸਾਂ ਲੈਣ ਵਾਲੇ ਕਾਰਜ ਕਰਨੇ ਚਾਹੀਦੇ ਨੇ। ਹੁਣ ਮਿੱਥੇ ਹੋਏ ਦਿਨ ਮੁਤਾਬਕ ਲੜਕਾ ਆਪਣੇ ਪਰਿਵਾਰ ਸਮੇਤ ਬਰਾਤ ਲੈ ਕੇ ਆਇਆ ਤੇ ਲੜਕੀ ਵਾਲੇ ਆਏ ਨੇ। ਇਹ ਗੱਲ ਚੇਤਾ ਰੱਖਿਓ ਜੇ ਭਈ ਅੱਜ ਕੱਲ੍ਹ ਇੱਕ ਬਹੁਤ ਵੱਡੀ ਢਾਹ ਲੱਗਦੀ ਜਾ ਰਹੀ ਹੈ ਵੀ ਆਨੰਦ ਕਾਰਜ ਇਹੋ ਜਿਹੀਆਂ ਬੀਚਾਂ ਤੇ ਜਾ ਜਾ ਕੇ ਕਰਵਾਉਣ ਲੱਗ ਪਏ, ਉਹ ਵੀ ਗੁਰਮਤ ਨਹੀਂ ਹੈ। ਅਸੀਂ ਗੁਰੂ ਕੋਲੋਂ ਕੁਛ ਲੈਣ ਆਉਣਾ ਤੇ ਇੱਥੇ ਗੁਰਦੁਆਰਾ ਸਾਹਿਬ ਆਈਏ, ਗੁਰੂ ਦੁਆਰੇ ਹਮਰਾ ਵਿਆਹ ਜੇ ਹੋਆ, ਗੁਰਮਤ ਵਿੱਚੋਂ ਸਾਨੂੰ ਸਾਰਾ ਕੁਝ ਮਿਲ ਜਾਂਦਾ ਹੈ। ਉਸ ਵੇਲੇ ਪਹਿਲੀ ਅਰਦਾਸ ਇੱਕ ਮਿਲਣੀ ਦੀ ਅਰਦਾਸ ਹੁੰਦੀ ਹੈ। ਸਤਿਗੁਰੂ ਅੱਗੇ, ਪਰਮੇਸ਼ਰ ਅੱਗੇ ਇੱਕ ਤਰਲਾ ਲਿਆ ਜਾਂਦਾ ਹੈ ਵਾਹਿਗੁਰੂ ਜੀ ਕਿਰਪਾ ਕਰੋ, ਇਹ ਜਿਹੜੇ ਦੋਵੇਂ ਪਰਿਵਾਰ ਮਿਲੇ ਨੇ, ਇਹਨਾਂ ਨੂੰ ਸੁਭਾਅ ਚੰਗਾ ਬਖਸ਼ਿਓ, ਇਹਨਾਂ ਦੇ ਰਹਿੰਦੇ ਕਾਰਜ ਰਾਸ ਕਰਿਓ, ਇਸ ਰਿਸ਼ਤੇ ਨੂੰ ਮਿੱਠਾ ਪਿਆਰਾ ਕਰਕੇ ਨਿਭਾ ਸਕਣ ਜ਼ਿੰਦਗੀ ਭਰ, ਇਹ ਤੁਸੀਂ ਵਿੱਚ ਵਰਤਿਓ। ਸਿੱਖ ਨੂੰ ਸਭ ਤੋਂ ਵੱਡਾ ਭਰੋਸਾ ਅਰਦਾਸ ਤੇ ਹੁੰਦਾ ਹੈ। ਉਹ ਗੁਰੂ ਅੱਗੇ ਅਰਦਾਸ ਕਰਦਾ ਹੈ, ਮਿਲਣੀ ਦੀ ਅਰਦਾਸ ਹੈ। ਉਸ ਤੋਂ ਬਾਅਦ ਵਿੱਚ ਪ੍ਰਸ਼ਾਦੇ ਪਾਣੀ ਦਾ, ਬ੍ਰੇਕਫਾਸਟ ਦਾ ਪ੍ਰਬੰਧ ਕੀਤਾ ਹੁੰਦਾ ਹੈ। ਉਹ ਛਕ ਛਕਾ ਕੇ ਫਿਰ ਗੁਰੂ ਚਰਨਾਂ ਵਿੱਚ ਆਉਣਾ ਹੈ। ਲੜਕੇ ਪਰਿਵਾਰ ਵੱਲੋਂ ਵੀ ਆਏ ਹੁੰਦੇ ਨੇ, ਲੜਕੀ ਨੂੰ ਵੀ ਉਸੇ ਵੇਲੇ ਪਰਿਵਾਰ ਸਮੇਤ ਆ ਜਾਣਾ ਚਾਹੀਦਾ ਹੈ, ਜੋ ਗੁਰਮਤਿ ਹੈ। ਦੋਵੇਂ ਜਣੇ ਗੁਰੂ ਦਾ ਉਪਦੇਸ਼ ਸੁਣਨ। ਪਰ ਬਦਕਿਸਮਤੀ ਹੈ, ਅਜੋਕੇ ਸਮੇਂ 'ਚ ਇਤਨਾ ਝੁਕਾਅ ਹੋ ਗਿਆ ਵੀ ਅਸੀਂ ਆਨੰਦ ਕਾਰਜਾਂ ਲਈ ਉਡੀਕਦੇ ਰਹਿੰਦੇ ਹਾਂ, ਪਰ ਉਹ ਬਿਊਟੀ ਪਾਰਲਰ ਵਿੱਚੋਂ ਉਹਨਾਂ ਨੂੰ ਵਕਤ ਬਹੁਤ ਔਖਾ ਮਿਲਦਾ ਹੈ ਤੇ ਫਿਰ ਉਹ ਇੱਥੇ ਆਉਂਦੇ ਨੇ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ। ਅਸੀਂ ਸਾਦਗੀ ਵਾਲੀਆਂ ਰਸਮਾਂ ਨਿਭਾਈਏ। ਲੜਕਾ ਆ ਗਿਆ, ਲੜਕੀ ਆ ਗਈ। ਫਿਰ ਇੱਕ ਅੱਜ ਕੱਲ੍ਹ ਹੋਰ ਬੜੀ ਵੱਡੀ ਮੁਸ਼ਕਲ ਬਣੀ ਪਈ ਹੈ। ਜਿਹੜੇ ਲੋਕ ਮੈਰਿਜ ਨੂੰ ਉਹ ਅਰੇਂਜ ਕਰਦੇ ਨੇ, ਉਹਨਾਂ ਨੂੰ ਵੀ ਵਿੱਚੋਂ ਕੁਝ ਸਮੇਂ ਲਈ ਕੱਢ ਦੇਣਾ ਚਾਹੀਦਾ ਵੀ ਤੁਸੀਂ ਬਾਹਰ ਅਰੇਂਜ ਕਰਿਓ, ਪਰ ਗੁਰਦੁਆਰਾ ਸਾਹਿਬ ਦੇ ਅੰਦਰ ਤੁਹਾਡਾ ਕੋਈ ਮਤਲਬ ਨਹੀਂ। ਲੜਕੀ ਨੇ ਕਿਵੇਂ ਆਉਣਾ, ਕਿਵੇਂ ਮੱਥਾ ਟੇਕਣਾ, ਹਰ ਗੱਲ ਦੀ ਡਰਾਮੇਬਾਜ਼ੀ ਨੂੰ ਕੱਢ ਦੇਣਾ ਚਾਹੀਦਾ ਵਿੱਚੋਂ। ਲੜਕਾ ਤੇ ਲੜਕੀ ਦੋਵੇਂ ਜਣੇ ਮਹਾਰਾਜ ਦੇ ਹਜ਼ੂਰ ਬੈਠ ਜਾਣ। ਲੜਕਾ ਸੱਜੇ ਪਾਸੇ ਬੈਠਦਾ ਹੈ, ਲੜਕੀ ਖੱਬੇ ਪਾਸੇ ਬੈਠਦੀ ਹੈ ਤੇ ਉਹ ਦੋਵੇਂ ਜਣੇ ਬੈਠ ਕੇ ਸਤਿਗੁਰੂ ਜੀ ਦੇ ਹਜ਼ੂਰ, ਤਾਂ ਉਦੋਂ ਗੁਰੂ ਘਰ ਦੇ ਕੀਰਤਨੀਏ ਪਿਆਰ ਵਾਲੇ ਉਹ ਪਹਿਲਾਂ ਸ਼ਬਦ ਪੜ੍ਹਦੇ ਨੇ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਇਹ ਵਾਲਾ ਮੁਬਾਰਕ ਸ਼ਬਦ ਪੜ੍ਹ ਕੇ ਤੇ ਸਾਰੇ ਪਰਿਵਾਰ ਨੇ ਵਿੱਚ ਇਸ ਕੀਰਤਨ ਦੇ ਸ਼ਾਮਲ ਹੋਣਾ ਹੈ, ਸੁਣਨਾ ਹੈ, ਵਿਚਾਰਨਾ ਹੈ। ਫਿਰ ਸਨਮਾਨਯੋਗ ਭਾਈ ਸਾਹਿਬ ਜੀ ਹੋਰਾਂ ਨੇ ਛੋਟੀ ਅਰਦਾਸ ਕਰਨੀ ਹੈ। ਜਦੋਂ ਛੋਟੀ ਅਰਦਾਸ ਕਰਨੀ, ਸੰਖੇਪ ਵਿੱਚ ਅਰਦਾਸ ਕਰਨੀ ਹੈ, ਉਦੋਂ ਸਾਰੀ ਸੰਗਤ ਨੇ ਇਵੇਂ ਬਰਾਜੀ ਰਹਿਣਾ ਹੈ, ਸਿਰਫ 6 ਨੇ ਉੱਠਣਾ ਹੈ। ਇੱਕ ਲੜਕਾ ਤੇ ਲੜਕੀ ਦੋਵੇਂ ਜਣੇ ਗੁਰੂ ਚਰਨਾਂ ਵਿੱਚ ਖਲੋਣਗੇ। ਦੂਜਾ ਲੜਕੇ ਪਰਿਵਾਰ ਵੱਲੋਂ ਮਾਤਾ ਤੇ ਪਿਤਾ ਜਾਂ ਕੋਈ ਉਹਨਾਂ ਦਾ ਹੋਰ ਘਰ ਦਾ ਜ਼ਿੰਮੇਵਾਰ ਜਿਹਨੂੰ ਘਰ ਵਾਲੇ ਚਾਹਣ, ਉਹ ਦੋ ਜਣੇ ਖੜੇ ਹੋ ਸਕਦੇ ਨੇ। ਇਸੇ ਤਰ੍ਹਾਂ ਲੜਕੀ ਪਰਿਵਾਰ ਵੱਲੋਂ ਹੈ, ਮਾਤਾ ਤੇ ਪਿਤਾ ਜਾਂ ਕੋਈ ਸਕਾ ਸੰਬੰਧੀ ਹੋਵੇ, ਉਹ ਖੜਾ ਹੋ ਸਕਦਾ। ਇਹਨਾਂ ਛੇਆਂ ਨੇ ਅਰਦਾਸ ਵਿੱਚ ਸ਼ਾਮਲ ਹੋਣਾ ਹੈ। ਸ਼ਾਮਲ ਹੋਣ ਤੋਂ ਬਾਅਦ ਵਿੱਚ ਅਰਦਾਸ ਹੋ ਕੇ ਸੰਖੇਪ ਮੱਥਾ ਟੇਕਿਆ, ਅਦਬ ਨਾਲ ਆਪਣੀ ਆਪਣੀ ਥਾਂ ਤੇ ਪਿਆਰ ਨਾਲ ਬੈਠ ਜਾਣਾ। ਸਨਮਾਨਯੋਗ ਭਾਈ ਸਾਹਿਬ ਜੀ ਹੋਰਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੁਕਮ ਲੈਣਾ ਹੈ ਭਈ ਅਰਦਾਸ ਤੋਂ ਬਾਅਦ ਸਾਨੂੰ ਕੀ ਹੁਕਮ ਹੈ, ਹੁਣ ਅਸੀਂ ਕਿਵੇਂ ਕਰੀਏ ਇਸ ਕਾਰਜ ਨੂੰ। ਹੁਕਮਨਾਮਾ ਹੋ ਗਿਆ। ਹੁਣ ਸਨਮਾਨਯੋਗ ਭਾਈ ਸਾਹਿਬ ਫਿਰ ਬੇਨਤੀ ਕਰਨਗੇ ਭਈ ਹੁਣ ਲੜਕੀ ਦਾ ਪਿਤਾ ਲੜਕੇ ਦਾ ਪੱਲਾ ਲੜਕੀ ਨੂੰ ਪਕੜਾ ਦੇਵੇ। ਲੜਕੇ ਦਾ ਪੱਲਾ ਪਕੜ ਕੇ ਲੜਕੀ ਦਾ ਪਿਤਾ ਲੜਕੀ ਨੂੰ ਪਕੜਾਉਂਦਾ ਹੈ। ਓਨੇ ਸਮੇਂ ਵਿੱਚ ਅੰਮ੍ਰਿਤਮਈ ਬਾਣੀ ਦਾ ਨਾਲ ਨਾਲ ਕੀਰਤਨ ਚੱਲ ਰਿਹਾ ਹੁੰਦਾ ਹੈ ਤੇ ਉਸ ਕੀਰਤਨ ਵਿੱਚ ਗੁਰੂ ਘਰ ਦੇ ਕੀਰਤਨੀਏ ਮੁਬਾਰਕ ਸ਼ਬਦ ਪੜ੍ਹਦੇ ਨੇ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਝਾਈ ਛੋਡਿਆ, ਹੱਬ ਕਿਛ ਤਿਆਗੀ, ਹੱਬੇ ਸਾਕ ਕੁੜਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਸਤਿਗੁਰੂ ਜੀ ਦੇ ਚਰਨਾਂ ਵਿੱਚ ਇੱਕ ਦੂਜੇ ਦਾ ਪੱਲਾ ਪਕੜਨਾ। ਫਿਰ ਦੱਸਿਆ ਜਾਂਦਾ ਹੈ ਭਈ ਕਿਵੇਂ ਹੁਣ ਚਾਰ ਲਾਵਾਂ ਦਾ ਪਾਠ ਹੋਣਾ ਹੈ ਤੇ ਉਸ ਚਾਰ ਲਾਵਾਂ ਦੇ ਪਾਠ ਵਿੱਚੋਂ ਇੱਕ ਲਾਮ ਦਾ ਪਾਠ ਉਹ ਬੱਚਾ ਬੱਚੀ ਤੇ ਸਾਰੇ ਪਰਿਵਾਰ ਨੇ, ਸਾਰੀ ਸੰਗਤ ਨੇ ਉਹ ਸੁਣਨਾ ਹੈ। ਬੈਠ ਕੇ ਪਹਿਲਾਂ ਉਹ ਪੜ੍ਹਿਆ ਤਾਂ ਜਾਂਦਾ ਹੈ ਤਾਂ ਕਿ ਚੰਗੀ ਤਰ੍ਹਾਂ ਦ੍ਰਿੜ ਹੋ ਜਾਏ ਭਈ ਮੇਰੇ ਲਈ ਕੀ ਕਰਨਾ ਹੈ। ਉਹ ਸਰਵਣ ਕੀਤਾ ਲਾਮ ਦਾ ਪਾਠ, ਮੈਂ ਅੱਗੇ ਜਾ ਕੇ ਉਹਦੇ ਸੰਖੇਪ ਜਿਹੇ ਅਰਥ ਵੀ ਕਰਨੇ ਨੇ। ਫਿਰ ਬੱਚਾ ਬੱਚੀ ਨੇ ਜਦੋਂ ਲਾਮ ਪੂਰੀ ਹੁੰਦੀ ਹੈ ਤਾਂ ਅਦਬ ਸਤਿਕਾਰ ਦੇ ਨਾਲ ਮੱਥਾ ਟੇਕ ਕੇ ਅੱਗੇ ਲੜਕਾ ਤੇ ਪਿੱਛੇ ਲੜਕੀ ਉਵੇਂ ਹੀ ਉਹ ਪੱਲਾ ਪਕੜ ਕੇ ਘੁੱਟ ਕੇ ਤੇ ਸਤਿਗੁਰ ਜੀ ਦੀਆਂ ਪਰਕਰਮਾ ਕਰਨੀਆਂ ਨੇ। ਇੱਥੇ ਆਪਾਂ ਰੁਕਣ ਲੱਗੇ ਹਾਂ। ਇਸ ਵੇਲੇ ਚਾਹੀਦਾ ਵੀ ਜਿਹੜੇ ਬਾਕੀ ਪਰਿਵਾਰਾਂ ਨਾਲ ਆਏ ਹੋਏ ਨੇ, ਨੰਬਰ 1 ਤਾਂ ਉਹ ਲੜਕਾ ਲੜਕੀ ਨੂੰ ਪਕੜਨ ਵਾਸਤੇ ਖੜੇ ਨਹੀਂ ਹੋਣਾ ਦੇਣਾ ਚਾਹੀਦਾ।
ਕਿਉਂਕਿ ਬੱਚਾ ਬੱਚੀ ਵੱਡੇ ਨੇ, ਤੁਰਦੇ ਨੇ ਸਮਾਜ ਵਿੱਚ, ਆਪਣੇ ਕਾਰੋਬਾਰ ਕਰਦੇ ਨੇ। ਇਹ ਉਦੋਂ ਦੀਆਂ ਰੀਤਾਂ ਰਸਮਾਂ ਨੇ ਜਦੋਂ ਬੱਚੇ ਛੋਟੇ ਹੁੰਦੇ ਸਨ, ਹੁਣ ਨਾਲ ਖੜਨ ਦੀ ਲੋੜ ਨਹੀਂ। ਦੂਜੀ ਇਹਦੇ ਨਾਲ ਇੱਕ ਗੱਲ ਹੋਰ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਭਈ ਆਰਾਮ ਨਾਲ ਲਾਮ ਦਾ ਅਸੀਂ ਪਰਕਰਮਾ ਕਰਨੀਆਂ ਨੇ। ਉਹੀ ਲਾਮ ਪਹਿਲਾਂ ਬੈਠ ਕੇ ਸੁਣਾਈ ਗਈ, ਉਹੀ ਲਾਮ ਦਾ ਕੀਰਤਨ ਹੋ ਰਿਹਾ ਹੈ। ਗੁਰੂ ਘਰ ਦੇ ਕੀਰਤਨੀਏ ਕੀਰਤਨ ਕਰਦੇ ਨੇ ਤਾਂ ਕਿ ਗੱਲ ਚੰਗੀ ਤਰ੍ਹਾਂ ਪਕੜ ਵਿੱਚ ਆ ਜਾਏ। ਲਾਮ ਦੋ ਵਾਰੀ ਸੁਣਾਈ ਜਾਂਦੀ, ਯਾਦ ਰੱਖਿਓ ਜੀ। ਪਰਕਰਮਾ ਦਾ ਅਰਥ ਹੁੰਦਾ ਹੈ ਭਈ ਮੈਂ ਗੁਰੂ ਜੀ ਅੱਜ ਤੋਂ ਬਾਅਦ ਤੁਹਾਡੇ ਤੋਂ ਸਦਕੇ ਬਲਿਹਾਰੇ ਜਾਣਾ ਹੈ। ਪਰਕਰਮਾ ਕਰਨ ਦਾ ਅਰਥ ਹੁੰਦਾ ਹੈ ਮੇਰੀ ਜ਼ਿੰਦਗੀ ਦੇ ਸਫ਼ਰ ਵਿੱਚ ਅਗਰ ਕੋਈ ਸੈਂਟਰ ਬਿੰਦੂ ਹੈ ਤਾਂ ਕੇਵਲ ਗੁਰੂ ਹੈ। ਮੇਰਾ ਦੁੱਖ ਵੀ, ਮੇਰਾ ਸੁੱਖ ਵੀ, ਮੇਰੀ ਖੁਸ਼ੀ ਵੀ, ਮੇਰੀ ਗਮੀ ਵੀ, ਮੇਰਾ ਹਰ ਚੀਜ਼ ਤੁਹਾਡੇ ਨਾਲ ਸੰਬੰਧਿਤ ਹੈ। ਇਸ ਵੇਲੇ ਤੁਹਾਡੇ ਅਤੇ ਮੇਰੇ ਦਰਮਿਆਨ ਹੋਰ ਕੋਈ ਵੀ ਨਹੀਂ ਹੈ। ਗੁਰੂ ਦੇ ਦੁਆਲੇ ਪਰਕਰਮਾ ਕਰਨ ਦਾ ਅਰਥ ਹੁੰਦਾ ਹੈ ਮੈਂ ਬਾਕੀ ਸਭ ਕੁਝ ਛੱਡ ਕੇ ਸਤਿਗੁਰੂ ਜੀ ਤੁਹਾਡੀ ਆਗਿਆ ਵਿੱਚ ਤੁਰਨ ਲਈ ਤਿਆਰ ਹੈ। ਲੜਕਾ ਅੱਗੇ ਇਸ ਲਈ ਹੁੰਦਾ ਹੈ ਕਿਉਂਕਿ ਲੜਕੀ ਨੇ ਥਾਂ ਬਦਲਣੀ ਹੈ, ਲੜਕੇ ਨੇ ਨਹੀਂ ਬਦਲਣੀ। ਲੜਕਾ ਤਾਂ ਉਸੇ ਘਰ 'ਚ ਹੈ, ਉਹਦੇ ਕੋਨੇ-ਕੋਨੇ ਤੋਂ ਵਾਕਫ ਹੈ। ਲੜਕਾ ਅੱਗੇ ਤਾਂ ਕੀਤਾ ਜਾਂਦਾ ਹੈ ਵੀ ਜਿਵੇਂ ਅੱਜ ਵੀ ਤੁਸੀਂ ਦੇਖੋ, ਤੁਹਾਨੂੰ ਰਸਤੇ ਦਾ ਪਤਾ ਹੋਵੇ, ਮੈਨੂੰ ਨਾ ਪਤਾ ਹੋਵੇ, ਤੇ ਆਪਾਂ ਸੌਖਾ ਜਿਹਾ ਕਹਿੰਦੇ ਮੈਨੂੰ ਫਾਲੋ ਕਰ ਲਓ, ਮੈਂ ਅੱਗੇ ਜਾਣਾ, ਤੁਸੀਂ ਮੇਰੇ ਪਿੱਛੇ ਆ ਜਿਓ। ਲੜਕੇ ਨੇ ਥਾਂ ਨਹੀਂ ਬਦਲਣੀ ਹੁੰਦੀ। ਲੜਕੇ ਦੇ ਮਾਂ-ਬਾਪ, ਭੈਣ ਭਰਾ, ਸਕੇ ਸੰਬੰਧੀ, ਘਰ ਪਰਿਵਾਰ ਉਹੀ ਹੈ। ਉਹ ਲੜਕੀ ਨੂੰ ਪਿੱਛੇ ਤਾਂ ਤੋਰਦਾ ਹੈ ਵੀ ਜਿੱਥੇ ਜਿੱਥੇ ਲੋੜ ਪਈ ਮੈਂ ਤੁਹਾਨੂੰ ਦੱਸੀ ਜਾਵਾਂਗਾ। ਇਹ ਪਰਕਰਮਾ ਨਹੀਂ ਹੁੰਦੀਆਂ ਕੱਲੀਆਂ, ਅਸਲ ਵਿੱਚ ਜ਼ਿੰਦਗੀ ਦੀ ਇੱਕ ਅਗਵਾਈ ਹੁੰਦੀ ਹੈ। ਜਦੋਂ ਤੱਕ ਤੁਸੀਂ ਵਾਕਫ ਨਹੀਂ ਹੁੰਦੇ ਉਦੋਂ ਤੱਕ ਮੈਂ ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗਾ। ਮੇਰੀ ਮਾਂ ਨੂੰ ਕੀ ਪਸੰਦ ਹੈ, ਮੇਰੇ ਪਿਓ ਨੂੰ ਕੀ ਪਸੰਦ ਹੈ, ਸਾਡੇ ਘਰ ਪਰਿਵਾਰ ਦੀ ਕੀ ਰੀਤੀ ਰਿਵਾਜ ਨੇ, ਅਸੀਂ ਕਿੰਨੇ ਵਜੇ ਜਾਗਦੇ ਹਾਂ, ਕੀ ਖਾਣਾ ਖਾਂਦੇ ਹਾਂ, ਸਾਡੇ ਘਰ ਦਾ ਕੀ ਸਾਜੋ ਸਮਾਨ ਕਿੱਥੇ ਪਿਆ, ਇਤਿਆਦਿਕ। ਉਹ ਲੜਕਾ ਅੱਗੇ ਦਾ ਮਤਲਬ ਇਹ ਹੈ ਭਈ ਲੜਕੀ ਨੂੰ ਉਹਨੇ ਗਾਈਡ ਕਰਨਾ ਹੈ, ਇਹ ਨਹੀਂ ਵੀ ਕਿਸੇ ਕੰਪੀਟੀਸ਼ਨ 'ਚ ਪੈਣਾ। ਹੁਣ ਉਹ ਲਾਮ ਕੀਰਤਨ ਦੀ ਪੂਰੀ ਹੋ ਗਈ ਤੇ ਵਾਪਸ ਆ ਕੇ ਗੁਰੂ ਚਰਨਾਂ ਵਿੱਚ ਫਿਰ ਦੁਬਾਰੇ ਮੱਥਾ ਟੇਕ ਕੇ ਆਪਣੀ ਆਪਣੀ ਥਾਂ ਤੇ ਬਿਰਾਜ ਜਾਣਾ ਹੈ। ਭਾਈ ਸਾਹਿਬ ਜੀ ਦੂਜੀ ਲਾਮ ਪੜ੍ਹਨਗੇ, ਸੁਣ ਕੇ ਉਸ ਲਾਮ ਨੂੰ ਅਦਬ ਨਾਲ ਮੱਥਾ ਟੇਕ ਕੇ ਫਿਰ ਦੂਜੀ ਲਾਮ ਦੀ ਪਰਕਰਮਾ, ਫਿਰ ਤੀਜੀ ਲਾਮ ਦੀ ਪਰਕਰਮਾ, ਫਿਰ ਚੌਥੀ ਲਾਮ ਦੀ ਪਰਕਰਮਾ। ਇਵੇਂ ਉਹ ਚਾਰ ਪਰਕਰਮਾ ਕਰਨੀਆਂ ਨੇ। ਮੈਂ ਥੋੜਾ ਜਿਹਾ ਸੰਖੇਪ ਜਿਹਾ ਅਰਥ ਕਰ ਦੇਣਾ।
ਲਾਮ ਦਾ ਅਰਥ ਹੁੰਦਾ ਉਹ ਰੱਸਾ ਜਿਹਦੇ ਨਾਲ ਕਿਸੇ ਗੱਡੀ ਜਾਂ ਗੱਡੇ ਤੇ ਬੰਨੇ ਹੋਏ ਸਮਾਨ ਨੂੰ ਚੰਗੀ ਤਰ੍ਹਾਂ ਕੱਸ ਦਿੱਤਾ ਜਾਂਦਾ ਵੀ ਉਹ ਡਿੱਗੇ ਡੋਲੇ ਨਾ। ਇਸੇ ਤਰ੍ਹਾਂ ਚਾਰ ਲਾਵਾਂ ਦਾ ਅਰਥ ਹੈ ਵੀ ਚਾਰ ਜ਼ਿੰਮੇਵਾਰੀਆਂ ਅੱਜ ਇਹਨਾਂ ਬੱਚਿਆਂ ਨੂੰ ਨਵੀਆਂ ਦੇਣ ਲੱਗੇ ਨੇ, ਤੇ ਉਸ ਜ਼ਿੰਮੇਵਾਰੀਆਂ ਨੂੰ ਸਮਝਦਿਆਂ ਹੋਇਆਂ ਤੇ ਉਹਨਾਂ ਨੇ ਇੱਕ ਇੱਕ ਲਾਮ ਨੂੰ ਸਮਝਣਾ ਹੈ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਕਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ, ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ ਮਨ ਹਰ ਹਰ ਮੀਠਾ ਲਾਇਆ, ਜਨ ਕਹੈ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ। ਇਹ ਪਹਿਲੀ ਲਾਮ ਹੈ ਜਿਹਦਾ ਅਰਥ ਇਹ ਹੈ ਭਈ ਅਸੀਂ ਅੱਜ ਸਤਿਗੁਰੂ ਜੀ ਤੁਹਾਡੇ ਚਰਨਾਂ ਵਿੱਚ ਜੁੜ ਕੇ ਇਸ ਗੱਲ ਨੂੰ ਸਮਝਿਆ ਭਈ ਪ੍ਰਵਿਰਤੀ ਕਰਮ ਇੱਕ ਦੂਜੇ ਲਈ ਕਿਵੇਂ ਜਿਉਣਾ ਹੈ। ਇਸ ਲਈ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਭਈ ਮੈਂ ਇਸ ਜ਼ਿੰਦਗੀ ਦੇ ਨਵੇਂ ਉਪਦੇਸ਼ ਨੂੰ ਕਿਵੇਂ ਜੀਵਨ ਵਿੱਚ ਧਾਰਨ ਕਰਨਾ ਹੈ। ਮੈਂ ਪ੍ਰਵਿਰਤੀ ਕਰਮ ਇੱਕ ਦੂਜੇ ਲਈ ਜਿਉਣਾ ਹੈ। ਮੇਰੇ ਲਈ ਜਿਤਨੀ ਜੀਵਨ ਦੀ ਸਾਂਝ ਹੈ ਉਹ ਸਿਰਫ ਗੁਰੂ ਕੀ ਬਾਣੀ ਹੈ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਮੈਂ ਕਿਸੇ ਕਰਮ ਨੂੰ ਪਾਪ ਨਹੀਂ ਕਹਿਣਾ, ਮੇਰਾ ਗੁਰੂ ਉਸ ਪਾਪ ਵਿੱਚੋਂ ਕੱਢ ਦਿੰਦਾ ਹੈ। ਦੂਜੜੀ ਲਾਮ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ RAM ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਿਹਾ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਮ ਚਲਾਈ ਅਨਹਦ ਸ਼ਬਦ ਬਜਾਏ। ਦੂਜੀ ਲਾਮ ਦਾ ਅਰਥ ਹੈ ਭਈ ਮੈਂ ਅੱਜ ਮੇਰੀ ਜ਼ਿੰਦਗੀ 'ਚ ਗੁਰੂ ਸ਼ਾਮਲ ਹੋ ਗਿਆ। ਹੁਣ ਕੋਈ ਕਹੇ ਵੀ ਹੁਣ ਤੱਕ ਗੁਰੂ ਸ਼ਾਮਲ ਹੀ ਨਹੀਂ ਸੀ, ਨਹੀਂ, ਹੁਣ ਤੱਕ ਵੀ ਸ਼ਾਮਲ ਸੀ, ਪਰ ਹੁਣ ਤੋਂ ਪਹਿਲਾਂ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਸੀ। ਮੈਂ ਕੁਝ ਗੱਲਾਂ ਕਿਸੇ ਨੂੰ ਪੁੱਛ ਕੇ, ਕੁਝ ਗੱਲਾਂ ਕਿਸੇ ਨੂੰ ਪੁੱਛ ਕੇ ਸਾਰ ਲੈਂਦਾ ਸਾਂ, ਪਰ ਅੱਜ ਤੋਂ ਬਾਅਦ ਮੈਂ ਸਮਰਪਿਤ ਹੋ ਗਿਆ, ਕੇਵਲ ਗੁਰੂ ਤੋਂ ਬਿਨਾਂ ਮੈਂ ਹੋਰ ਕਿਸੇ ਨੂੰ ਨਹੀਂ ਪੁੱਛਣਾ ਆਪਣੀ ਘਰ ਗ੍ਰਹਿਸਤੀ ਵਾਸਤੇ। ਗੁਰੂ ਜੀ ਦੇ ਉਪਦੇਸ਼ ਮੁਤਾਬਕ ਮੈਂ ਆਪਣੇ ਜੀਵਨ ਨੂੰ ਜਿਉਣਾ ਹੈ, ਕਿਉਂਕਿ ਮੇਰੇ ਅੰਦਰੋਂ ਹਉਮੈ ਦੀ ਮੈਲ ਨੂੰ ਉਤਾਰ ਦੇਣਾ, ਮੇਰੇ ਅੰਦਰ ਨਿਰਮਲ ਭਾਉ ਪੈਦਾ ਕਰ ਦੇਣਾ, ਮੇਰੀ ਘਰ ਗ੍ਰਹਿਸਤੀ ਵਿੱਚ ਆਨੰਦ ਪੈਦਾ ਕਰ ਦੇਣਾ, ਇਹ ਕੇਵਲ ਗੁਰੂ ਕੋਲੋਂ ਮਿਲਣਾ, ਦੁਨੀਆ ਕੋਲੋਂ ਨਹੀਂ ਮਿਲਣਾ। ਮੈਂ ਦੁਨੀਆ ਨੂੰ ਇੱਕ ਪਾਸੇ ਕਰ ਦੇਣਾ। ਹਰ ਤੀਜੜੀ ਲਾਮ, ਮਨ ਚਾਉ ਭਇਆ ਬੈਰਾਗੀਆਂ ਬਲਰਾਮ ਜੀਓ, ਸੰਤ ਜਨਾ ਹਰ ਮੇਲ ਹਰ ਪਾਇਆ ਵਡ ਭਾਗੀਆਂ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ, ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਤੀਜੀ ਲਾਮ ਦਾ ਅਰਥ ਹੈ ਭਈ ਮੈਂ ਘਰ ਖੁਸ਼ੀਆਂ ਦੇ ਵਿੱਚ ਜਿਉਣਾ ਹੈ ਤੇ ਨਾਲ ਮੈਂ ਕਿਸੇ ਵੀ ਚੀਜ਼ ਦੇ ਨਾਲ ਇਹੋ ਜਿਹੀ ਅਟੈਚਮੈਂਟ ਨਹੀਂ ਰੱਖਣੀ। ਮਨ ਬੈਰਾਗ ਜੀਓ ਦਾ ਅਰਥ ਹੈ ਮੈਂ ਇਹੋ ਜਿਹੀ ਅਟੈਚਮੈਂਟ ਨਹੀਂ ਰੱਖਣੀ ਤਾਂ ਕਿ ਮੇਰੇ ਘਰ ਦੇ ਰਿਸ਼ਤੇ ਹੀ ਟੁੱਟ ਜਾਣ। ਮੈਂ ਐਵੇਂ ਦੀ ਗੱਲ ਨਹੀਂ ਕਰਨੀ। ਮੈਂ ਆਪਣੇ ਜੀਵਨ ਵਿੱਚ ਹਰ ਦਿਨ ਖੁਸ਼ੀਆਂ ਤੇ ਪਿਆਰ ਨਾਲ ਬਿਤਾਉਣਾ ਹੈ ਤੇ ਮੈਂ ਇਹ ਨਹੀਂ ਵੀ ਮੈਂ ਕਿਸੇ ਚੀਜ਼ ਦੇ ਉੱਤੇ ਆਪਣਾ ਕਬਜ਼ਾ ਜਮਾ ਲਵਾਂ। ਬੈਰਾਗ ਦਾ ਅਰਥ ਹੁੰਦਾ ਕਿਸੇ ਚੀਜ਼ ਤੋਂ ਉਪਰਾਮ ਹੋਣਾ, ਉਹਦੇ ਤੋਂ ਕਬਜ਼ਾ ਛੱਡਣਾ, ਉਹਦੇ ਨਾਲ ਪਕੜ ਨੂੰ ਛੱਡ ਦੇਣਾ। ਇਹ ਤੀਜੀ ਲਾਮ ਹੈ। ਹਰ ਚੌਥੜੀ ਲਾਮ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨਦਿਨ ਹਰ ਲਿਵ ਲਾਈ, ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਧਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸ਼ੀ। ਇਹ ਗੱਲ ਬੱਚਿਆਂ ਨੇ ਬਹੁਤ ਚੇਤੇ ਵਿੱਚ ਰੱਖਣੀ ਹੈ। ਚੌਥੀ ਲਾਮ ਦਾ ਅਰਥ ਹੈ ਭਈ ਮੈਂ ਘਰ ਗ੍ਰਹਿਸਤੀ ਵਿੱਚ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਮੈਂ ਇੱਕ ਚੰਗਾ ਇਨਸਾਨ ਵੀ ਬਣ ਗਿਆ, ਮੈਂ ਚੰਗਾ ਪੁੱਤ ਵੀ ਬਣ ਗਿਆ, ਚੰਗਾ ਪਤੀ ਵੀ ਬਣ ਗਿਆ, ਚੰਗਾ ਭਰਾ ਵੀ ਬਣ ਗਿਆ। ਗੁਰੂ ਨੇ ਮੇਰੇ ਵਿੱਚ ਸਾਰੇ ਉਹ ਗੁਣ ਭਰ ਦਿੱਤੇ। ਮੈਨੂੰ ਰੱਬ ਦਾ ਮਿਲਣ ਦਾ ਅਰਥ ਹੈ ਮੈਂ ਸਚਿਆਰ ਹੋ ਗਿਆ, ਮੈਂ ਰੱਬ ਪਾ ਲਿਆ ਇਸ ਜੀਵਨ ਵਿੱਚ। ਇੱਕ ਬੇਨਤੀ ਹੋਰ ਕਰਾਂ, ਬੱਚਾ ਬੱਚੀ ਇਸ ਗੱਲ ਤੇ ਬਹੁਤ ਧਿਆਨ ਦੇਣ, ਜਦੋਂ ਵੀ ਲਾਮ ਦੀ ਅਖੀਰੀ ਪੰਕਤੀ ਆਉਂਦੀ ਹੈ ਉਦੋਂ ਬਕਾਇਦਾ ਸ਼ਬਦ ਹੁੰਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਨਾਮ। ਜਨ ਨਾਨਕ ਬੋਲੇ, ਉਹ ਜਿਹੜੀ ਪਹਿਲੀ ਲਾਮ ਇਹ ਸ਼ਬਦ ਆਉਣਾ ਹੈ ਨਾ, ਉਦੋਂ ਉਹ ਆਪਣੇ ਮਨ ਵਿੱਚ ਵਿਚਾਰ ਬਣਾਉਣ ਵੀ ਹੁਣ ਅਸੀਂ ਮੱਥਾ ਟੇਕ ਕੇ ਪਰਿਕਰਮਾ ਸ਼ੁਰੂ ਕਰਨੀ ਹੈ। ਫਿਰ ਇਵੇਂ ਨਾਨਕ ਸ਼ਬਦ ਆਇਆ ਦੂਜੀ ਲਾਮ ਦੇ ਵਿੱਚ, ਫਿਰ ਉਦੋਂ ਪਰਿਕਰਮਾ ਕਰਨੀ ਹੈ। ਇੱਧਰ ਉੱਧਰ ਦੇਖਣ ਦੀ ਬਜਾਏ, ਇੱਧਰ ਉੱਧਰ ਭਟਕਣ ਦੀ ਬਜਾਏ, ਜ਼ਿੰਦਗੀ ਦਾ ਬਹੁਤ ਵੱਡਾ ਕਾਰਜ ਹੈ ਤੇ ਜਿੰਨੀ ਵਾਰੀ ਵੀ ਸ਼ਬਦ ਨਾਨਕ ਆਵੇ ਓਨੀ ਵਾਰੀ ਅਸੀਂ ਚਾਰੇ ਲਾਵਾਂ ਵਿੱਚ ਆਨੰਦ ਦੇ ਨਾਲ, ਸਹਿਜ ਆਨੰਦ ਹੁਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ, ਜਨ ਕਹੈ ਨਾਨਕ ਲਾਂਵ ਪਹਿਲੀ ਆਰੰਭ ਕਾਜ ਰਚਾਇਆ। ਉਦੋਂ ਬੱਚਾ ਬੱਚੀ ਮੱਥਾ ਟੇਕ ਕੇ ਸਹਿਜ ਨਾਲ ਪਰਿਕਰਮਾ ਕਰਨਾ। ਇੱਕ ਬੇਨਤੀ ਹੋਰ ਕਰਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਇਹ ਅੰਕਿਤ ਹੈ ਭਈ ਬੱਚਾ ਬੱਚੀ ਲਾਵਾਂ ਦਾ ਪਾਠ ਖੜੇ ਹੋ ਕੇ ਸੁਣਨਾ, ਉਹ ਮੱਥਾ ਟੇਕ ਕੇ ਖੜੇ ਹੋ ਕੇ ਸੁਣਨਾ। ਇਹ ਗੱਲ ਨੂੰ ਬਹੁਤ ਤਵੱਜੋ ਦੇ ਕੇ ਸੁਣਿਓ ਜੀ। ਆਮ ਕਰਕੇ ਕੀ ਹੁੰਦਾ ਹੈ ਵੀ ਜਦੋਂ ਪਹਿਲੀ ਲਾਮ ਹੁੰਦੀ ਹੈ ਉਦੋਂ ਬੱਚੇ ਖਿਆਲ ਨਹੀਂ ਕਰਦੇ ਤੇ ਬੈਠ ਕੇ ਸੁਣ ਲੈਂਦੇ ਨੇ, ਫਿਰ ਅਗਲੀਆਂ ਲਾਵਾਂ ਨੂੰ ਕੋਸ਼ਿਸ਼ ਕਰਦੇ ਨੇ ਵੀ ਅਸੀਂ ਖੜ ਜਾਈਏ। ਉਹ ਬੜੀ ਕਨਫਿਊਜ਼ਨ ਪੈਦਾ ਹੋ ਜਾਂਦੀ ਹੈ, ਬੜੀ ਭਰਮ ਜਿਹਾ ਪੈਦਾ ਹੋ ਜਾਂਦਾ। ਇਦੋਂ ਚੰਗਾ ਹੈ ਤਾਂ ਕਿ ਉਹ ਕਿਉਂ ਖੜੇ ਹੋ ਕੇ ਸੁਣਨ, ਜਿਵੇਂ ਅਦਾਲਤ ਵਿੱਚ ਬੈਠੇ ਲੋਕ ਬਹੁਤ ਹੁੰਦੇ ਨੇ, ਪਰ ਜਿਨ੍ਹਾਂ ਦਾ ਕੇਸ ਹੈ ਉਹ ਖੜੇ ਹੋ ਕੇ ਜੱਜ ਦੇ ਕੋਲ ਸੁਣਦੇ ਨੇ। ਉਹ ਇਹ ਨਹੀਂ ਵੀ ਆਪਣੀ ਮਰਜ਼ੀ ਨਾਲ ਬੈਠੇ ਨੇ ਅਵੇਸਲੇ। ਉਪਦੇਸ਼ ਭਾਵੇਂ ਸਾਰੀ ਸੰਗਤ ਲਈ ਹੈ, ਪਰ ਅੱਜ ਅਸੀਂ ਇਕੱਠੇ ਕਿਹਨਾਂ ਲਈ ਹੋਏ ਹਾਂ? ਇਹ ਦੋ ਬੱਚੇ ਨੇ। ਉਹ ਬੱਚੇ ਸਤਿਗੁਰੂ ਜੀ ਦੇ ਉਪਦੇਸ਼ ਨੂੰ ਬੜੇ ਸਹਿਜ ਢੰਗ ਨਾਲ ਖੜੇ ਹੋ ਕੇ ਸਰਵਣ ਕਰਨ ਜਦੋਂ ਭਾਈ ਸਾਹਿਬ ਜੀ ਲਾਮ ਪੜ੍ਹਦੇ ਨੇ, ਤੇ ਉਦੋਂ ਬਾਅਦ ਵਿੱਚ ਮੱਥਾ ਟੇਕ ਕੇ ਪਰਿਕਰਮਾ ਕਰਦੇ ਨੇ। ਪਰ ਇਹ ਕੋਈ ਜ਼ਰੂਰੀ ਨਹੀਂ ਹੈ, ਕਿਸੇ ਵੇਲੇ ਕੋਈ ਲੋੜ ਹੋਵੇ, ਜਿਵੇਂ ਬੱਚਾ ਬੱਚੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਾਰੋਬਾਰਾਂ ਦੇ ਕਾਰਜਾਂ ਵਿੱਚ ਕਈ ਵਾਰੀ ਐਸੇ ਕਾਰਨ ਬਣ ਜਾਂਦੇ ਨੇ, ਨਹੀਂ ਕਰਦੇ ਕਬੀਲਦਾਰੀਆਂ ਵਿੱਚ, ਬੱਚਾ ਬੱਚੀ ਦੇ ਜੀਵਨ ਵਿੱਚ ਵੀ ਕਈ ਐਸੇ ਉਤਰਾਅ ਚੜ੍ਹਾਅ ਹੁੰਦੇ ਨੇ, ਤੁਸੀਂ ਸਮਝਦੇ ਹੋ ਭਈ ਉਹ ਕਈ ਵਾਰੀ ਅਵੇਸਲੇਪਣ ਦੇ ਵਿੱਚ ਉਹ ਨਹੀਂ ਖਲੋ ਸਕਦੇ, ਤਾਂ ਉਦੋਂ ਬੈਠ ਕੇ ਲਾਮ ਸੁਣ ਲੈਣੀ, ਫਿਰ ਪਰਿਕਰਮਾ ਕਰਕੇ ਲਾਮ ਦੀ ਵਾਪਸ ਆ ਕੇ ਮੱਥਾ ਟੇਕ ਕੇ ਬੈਠ ਜਾਣਾ ਕੋਈ ਗੁਨਾਹ ਨਹੀਂ ਹੈ ਇਸ ਗੱਲ ਦਾ। ਉਹ ਉਸ ਵਕਤ ਦੀ ਸਥਿਤੀ ਅਨੁਸਾਰ ਕਰ ਸਕਦੇ ਨੇ। ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਜੋ ਖੜ ਕੇ ਲਾਮ ਲੈਣ ਦਾ ਅੰਕਿਤ ਹੋਈ ਹੈ, ਪਰ ਸਮੇਂ ਮੁਤਾਬਕ ਤੁਸੀਂ ਬੈਠ ਕੇ ਵੀ ਸੁਣ ਲੋਗੇ, ਇਹਨੂੰ ਕੋਈ ਗੁਨਾਹ ਨਹੀਂ ਮੰਨਿਆ ਜਾਂਦਾ। ਇਹ ਦੋਵੇਂ ਗੱਲਾਂ ਦੀ ਪ੍ਰਵਾਨਗੀ ਹੈ। ਹੁਣ ਚਾਰ ਲਾਵਾਂ ਹੋ ਗਈਆਂ, ਫਿਰ ਉਸ ਤੋਂ ਬਾਅਦ ਵਿੱਚ ਉਸੇ ਵੇਲੇ ਕੀਰਤਨ ਕਰਨ ਵਾਲਿਆਂ ਨੇ ਆਨੰਦ ਸਾਹਿਬ ਦਾ ਪਾਠ ਕਰਨਾ ਹੈ। ਕਿਉਂ? ਕਿਉਂਕਿ ਜਦੋਂ ਕੋਈ ਕਾਰਜ ਸੰਪੂਰਨ ਹੋ ਜਾਂਦਾ ਹੈ ਤੇ ਅਸੀਂ ਆਨੰਦ ਸਾਹਿਬ ਦੇ ਨਾਲ ਉਸ ਕਾਰਜ ਦੀ ਸੰਪੂਰਨਤਾ ਦੀ ਮੋਹਰ ਲਾਉਂਦੇ ਹਾਂ। ਆਨੰਦ ਸਾਹਿਬ ਦਾ ਪਾਠ ਹੋਇਆ, ਫਿਰ ਉਸ ਤੋਂ ਬਾਅਦ ਵਿੱਚ ਆਨੰਦ ਕਾਰਜ ਨਾਲ ਸੰਬੰਧਿਤ ਸ਼ਬਦ ਪੜ੍ਹੇ ਜਾਂਦੇ ਨੇ।
ਇਹ ਵੀ ਅੱਜ ਦੀ ਰੀਤ ਮੁਤਾਬਕ ਹੈ। ਵਿਆਹ ਹੋਆ ਮੇਰੇ ਬਾਬੁਲਾ, ਗੁਰਮੁਖੇ ਹਰ ਪਾਇਆ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਧਾ। ਅਕਾਲ ਮੂਰਤ ਵਰ ਪਾਇਆ ਅਬਿਨਾਸ਼ੀ, ਨਾ ਕਦੇ ਮਰੇ ਨਾ ਜਾਇਆ। ਵਿਵਾਹ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਇਹ ਸ਼ਬਦ ਪੜ੍ਹ ਕੇ ਪੂਰੀ ਆਸਾ ਜੀ ਮਨਸਾ ਮੇਰੇ ਰਾਮ। ਫਿਰ ਉਸ ਤੋਂ ਬਾਅਦ ਵਿੱਚ ਸਤਿਗੁਰੂ ਜੀ ਦੇ ਚਰਨਾਂ ਵਿੱਚ ਖਲੋ ਕੇ ਅਰਦਾਸ ਕੀਤੀ ਜਾਂਦੀ ਹੈ। ਇਸ ਅਰਦਾਸ ਵਿੱਚ ਸਾਰੀ ਸੰਗਤ ਸ਼ਾਮਲ ਹੁੰਦੀ ਹੈ। ਅਰਦਾਸ ਕਰਨ ਤੋਂ ਬਾਅਦ ਵਿੱਚ ਅਦਬ ਸਤਿਕਾਰ ਨਾਲ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੁੰਦਾ ਹੈ ਭਈ ਇਹ ਬੱਚੇ ਇਕੱਠੇ ਆਏ ਨੇ ਅੱਜ ਗੁਰੂ ਚਰਨਾਂ ਵਿੱਚ ਆਨੰਦ ਕਾਰਜ ਲਈ, ਕਿਰਪਾ ਕਰੋ ਜੇ ਇਹਨਾਂ ਨੂੰ ਇਹੋ ਜਿਹਾ ਜੀਵਨ ਬਖਸ਼ਿਸ਼ ਕਰਿਓ ਸਤਿਗੁਰੂ ਜੀ, ਜਿਹੜੇ ਤੁਹਾਡੇ ਮੁਬਾਰਕ ਬਚਨ ਨੇ, ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ। ਇਹਨਾਂ ਨੂੰ ਇਸ ਤਰ੍ਹਾਂ ਦਾ ਜੀਵਨ ਬਖਸ਼ਿਸ਼ ਕਰੋ ਤਾਂ ਕਿ ਇਹ ਗੁਰਮਤਿ ਦੇ ਰਾਹ ਤੇ ਤੁਰਦਿਆਂ ਹੋਇਆਂ ਜਿੱਥੇ ਪਰਿਵਾਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਨਿਭਾਉਣ, ਸੰਸਾਰਕ ਜ਼ਿੰਮੇਵਾਰੀਆਂ ਨਿਭਾਉਣ, ਆਪਣੇ ਮਾਪਿਆਂ ਦੀ ਸੇਵਾ ਰੱਜ ਕੇ ਕਰਨ ਤੇ ਆਪਣਾ ਜੀਵਨ ਖੁਸ਼ਹਾਲੀ ਨਾਲ ਗੁਜ਼ਾਰ ਸਕਣ। ਅਰਦਾਸ ਤੋਂ ਬਾਅਦ ਵਿੱਚ ਮੱਥਾ ਟੇਕ ਕੇ ਬਿਰਾਜ ਜਾਣਾ ਹੈ। ਫਿਰ ਸਤਿਗੁਰੂ ਜੀ ਦਾ ਹੁਕਮਨਾਮਾ ਲਿਆ ਜਾਣਾ ਹੈ। ਆਨੰਦ ਕਾਰਜਾਂ ਦੇ ਉੱਤੇ ਚੇਤੇ ਰੱਖਿਓ ਜੇ, ਅਰਦਾਸਾਂ ਤਿੰਨ ਨੇ, ਹੁਕਮਨਾਮੇ ਦੋ ਨੇ। ਪਹਿਲੀ ਅਰਦਾਸ ਮਿਲਣੀ ਦੀ, ਦੂਜੀ ਅਰਦਾਸ ਕਾਰਜ ਦੀ ਆਰੰਭਤਾ ਦੀ, ਤੀਜੀ ਅਰਦਾਸ ਸਮਾਪਤੀ ਦੀ। ਔਰ ਇਹਦੇ ਵਿੱਚੋਂ ਹੁਕਮਨਾਮੇ ਦੋ ਨੇ। ਪਹਿਲਾ ਹੁਕਮਨਾਮਾ ਜਦੋਂ ਸੰਖੇਪ ਅਰਦਾਸ ਹੋਣੀ ਹੈ, ਹੁਕਮਨਾਮਾ ਲੈ ਕੇ ਫਿਰ ਅੱਗੇ ਕਾਰਜ ਦੀ ਆਰੰਭਤਾ ਹੋਣੀ ਹੈ। ਫਿਰ ਅਖੀਰ ਵਿੱਚ ਸਾਰੀ ਅਰਦਾਸ ਸਮਾਪਤੀ ਹੋ ਕੇ ਅਖੀਰ ਵਿੱਚ ਸਾਰਾ ਹੁਕਮਨਾਮਾ, ਜੋ ਅਸੀਂ ਆਮ ਰੂਟੀਨ ਵਿੱਚ ਵੀ ਸਾਡੀ ਇਹ ਮਰਿਆਦਾ ਹੈ, ਤੇ ਹੁਕਮਨਾਮਾ ਲੈਂਦੇ ਹਾਂ। ਫਿਰ ਉਸ ਤੋਂ ਬਾਅਦ ਮੱਥਾ ਟੇਕ ਕੇ ਬੱਚਾ ਬੱਚੀ ਨੇ, ਸਮੁੱਚੀ ਸੰਗਤ ਨੇ ਪ੍ਰਸ਼ਾਦ ਲੈ ਕੇ ਤੇ ਬਾਕੀ ਕਾਰਜਾਂ ਵਿੱਚ ਰੁੱਝ ਜਾਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇੱਕ ਦੂਜੇ ਉੱਤੇ ਵਾਰਨਾ ਨਹੀਂ ਕਰਨਾ ਚਾਹੀਦਾ, ਇਹ ਸਾਡੀ ਭੁੱਲ ਹੈ। ਅਗਲੀ ਗੱਲ, ਗੁਰਮਤਿ ਵਿੱਚ ਆਨੰਦ ਕਾਰਜ ਹੋ ਜਾਣ ਤੋਂ ਬਾਅਦ ਵਿੱਚ ਕੋਈ ਰਸਮ ਰੀਤ ਬਾਕੀ ਨਹੀਂ ਰਹਿੰਦੀ। ਜਿਵੇਂ ਜੈਮਾਲਾ ਕਰਨੀ, ਇਹ ਆਪਣੇ ਆਪ ਦੀ ਇੱਕ ਉਹਨਾਂ ਦੀ ਮਰਿਆਦਾ ਹੈ ਵਿਆਹ ਕਰਨ ਦੀ। ਗੁਰਮਤਿ ਵਿੱਚ ਜੈਮਾਲਾ ਦੀ ਕੋਈ ਥਾਂ ਨਹੀਂ ਹੈ।
ਇੱਕ ਵਿਆਹ ਕਰਾ ਲਿਆ, ਫਿਰ ਦੂਜਾ ਕਰਵਾ ਲਿਆ, ਇਹਦਾ ਕੋਈ ਅਰਥ ਨਹੀਂ ਰਹਿ ਜਾਂਦਾ, ਜੈਮਾਲਾ ਦੀ ਕੋਈ ਥਾਂ ਨਹੀਂ ਹੈ। ਅਗਲੀ ਗੱਲ ਭਈ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਨੂੰ ਭਈ ਅਸੀਂ ਇਹ ਆਨੰਦ ਕਾਰਜ ਜਿਹੜਾ ਸੂਹੀ ਰਾਗ ਵਿੱਚ ਲਾਵਾਂ ਹੋਣ ਕਰਕੇ ਸੂਹੀ ਰਾਗ ਦੇ ਗਾਉਣ ਦਾ ਹੁਕਮ 9 ਤੋਂ ਲੈ ਕੇ 12 ਵਜੇ ਤੱਕ ਦਾ ਹੈ। ਕੋਸ਼ਿਸ਼ ਕਰੀਏ ਭਈ ਗੁਰਮੁਖਾਂ ਵਾਂਗੂ ਆਪਾਂ ਗੁਰੂ ਚਰਨਾਂ ਵਿੱਚ ਆ ਕੇ ਆਨੰਦ ਕਾਰਜ 12 ਵਜੇ ਤੋਂ ਪਹਿਲਾਂ ਪਹਿਲਾਂ ਕਰਵਾ ਲਈਏ। ਪਰ ਬਦਕਿਸਮਤੀ ਇਹ ਹੈ ਭਈ ਅਸੀਂ ਬਾਕੀ ਢੋਲ ਵਾਲੇ ਨੂੰ ਜਾਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਵੀ ਸਾਡੇ ਕੋਲ ਵਕਤ ਨਹੀਂ ਹੈ। ਸਿਰਫ ਆਨੰਦ ਕਾਰਜਾਂ ਵੇਲੇ ਅਸੀਂ ਇਹ ਕੋਸ਼ਿਸ਼ ਕਰਨੇ ਆ ਵੀ ਇੱਥੇ ਵਕਤ ਘੱਟ ਤੋਂ ਘੱਟ ਲੱਗੇ, ਪਰ ਬੱਚਿਆਂ ਦੀਆਂ ਸਮੁੱਚੇ ਜੀਵਨ ਦੀਆਂ ਖੁਸ਼ੀਆਂ ਨੇ, ਸਾਨੂੰ ਉਹਨਾਂ ਦਾ ਇੱਥੇ ਖਿਆਲ ਰੱਖਣਾ ਚਾਹੀਦਾ। ਇਵੇਂ ਅਸੀਂ ਕੋਸ਼ਿਸ਼ ਕਰੀਏ ਸਾਦਗੀ ਵਾਲੇ ਢੰਗ ਨਾਲ ਗੁਰੂ ਚਰਨਾਂ ਵਿੱਚ ਆਨੰਦ ਕਾਰਜ ਕਰਵਾ ਕੇ ਉਹਨਾਂ ਬੱਚਿਆਂ ਦੀ ਝੋਲੀ ਵਿੱਚ ਉਹ ਪਰਮ ਸੁੱਖ ਪਵੇ ਤੇ ਮਾਪਿਆਂ ਦੀ ਸੇਵਾ ਕਰਨ, ਸਮਾਜ ਦੀ ਸੇਵਾ ਕਰਨ। ਇੰਨੀ ਹੀ ਬੇਨਤੀਆਂ ਕਬੂਲ ਕਰਨਾ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਨੂੰ ਖਿਮਾ ਬਖਸ਼ਿਸ਼ ਕਰਨੀ। ਤੁਸੀਂ ਇਤਨੀ ਇਕਾਗਰਤਾ ਨਾਲ ਬੈਠ ਕੇ ਸੁਣਦੇ ਹੋ, ਮੈਂ ਸਾਰਿਆਂ ਦਾ ਹਾਰਦਿਕ ਧੰਨਵਾਦੀ ਹਾਂ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।